ਤੁਹਾਡਾ ਬਹੁਤ ਬਹੁਤ ਧੰਨਵਾਦ Lucky Dhaipai channel ਦੇ ਉੱਤੇ। ਤੁਸੀਂ ਇਸ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮੇਰਾ ਪਹਿਲਾਂ ਵਾਲਾ ਚੈਨਲ ਸੀਗਾ, ਉਹ ਹੋ ਗਿਆ ਬੰਦ। ਆਪਾਂ italy ਦੀ ਜਾਣਕਾਰੀ ਜਿੱਦਾਂ ਜਿੱਦਾਂ ਵੀ ਮਿਲਦੀ ਆ ਆਪਾਂ ਨੂੰ, ਉਹ ਜਾਣਕਾਰੀ ਆਪਾਂ ਸ਼ੇਅਰ ਕਰਾਂਗੇ ਇਹਦੇ ਵਿੱਚ। ਤੇ ਮੇਰਾ ਇੱਕ ਚੈਨਲ ਸੀਗਾ ਪਹਿਲਾਂ ਵਾਲਾ, ਉਹ ਬੰਦ ਹੋ ਗਿਆ, ਨੰਬਰ ਦੀ ਪ੍ਰੋਬਲਮ ਸੀਗੀ। ਤਾਂ ਮੈਨੂੰ ਉਮੀਦ ਸੀਗੀ ਵੀ ਉਹ ਨੰਬਰ ਚੱਲ ਪਊਗਾ ਦੁਬਾਰੇ, ਪਰ ਚੱਲਿਆ ਨਹੀਂ ਹੈਗਾ। ਤੇ ਮੈਂ ਵੀਡੀਓ ਫਿਰ ਬਣਾ ਕੇ ਰੱਖ ਲਈ ਸੀ ਪੰਜ ਸੱਤ, ਜੇ ਮੈਂ ਕਿਹਾ ਚੱਲ ਪਿਆ ਉਹ ਪਾ ਦਾਂਗੇ। ਫਿਰ ਮੈਨੂੰ ਹੁਣ ਨਵੇਂ ਚੈਨਲ 'ਤੇ ਵੀਡੀਓ ਪਾਉਣੀਆਂ ਪੈਂਦੀਆਂ ਨੇ। ਆਹ ਉਹਦਾ 700-800 ਸੀਗਾ ਸਬਸਕ੍ਰਾਈਬ ਅਤੇ ਇਹਦੇ ਮਸਾਂ ਹੀ 100-150 ਹੋਣੇ ਆ। ਅਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਿੱਦਾਂ ਤੁਸੀਂ ਥੰਬਨੇਲ ਪੜ੍ਹਿਆ ਬਈ ਪੰਜਾਬ ਤੋਂ ਦਿੱਲੀ ਤੱਕ ਦਾ ਸਫ਼ਰ, ਕਈ ਮਿਡਲ ਕਲਾਸ ਫੈਮਲੀਆਂ ਨੇ, ਜਿੱਦਾਂ ਮੈਂ ਦੇਖਿਆ ਮੁੰਡਾ ਬਾਈਕ 'ਤੇ ਬਹਿ ਕੇ ਜਾਂਦਾ ਅੰਮ੍ਰਿਤਸਰ, ਉਹਨੂੰ ਛੱਡ ਕੇ ਆਉਂਦੇ ਨੇ, ਦੁਬਈ ਜਾਣਾ ਸੀਗਾ। ਅਤੇ ਇੱਕ ਵੀਡੀਓ ਦੇ ਵਿੱਚ ਮੈਂ ਦੇਖਿਆ ਇੱਦਾਂ ਹੀ ਵੀ ਮਸਾਂ ਮਸਾਂ ਬਹੁਤ ਵਿਚਾਰੇ ਜਿਹੜੇ ਕਈ ਛੋਟੇ ਘਰਾਂ ਦੇ ਵਿੱਚੋਂ ਹੈਗੇ ਨੇ ਮੁੰਡੇ, ਬਾਹਰ ਮਿਹਨਤਾਂ ਕਰਨ ਜਾਂਦੇ ਨੇ। ਅਤੇ ਚਲੋ ਜਿਨ੍ਹਾਂ ਕੋਲ ਜ਼ਮੀਨ ਜਮੂਨ ਹੁੰਦੀ ਆ, ਉਹਨਾਂ ਕੋਲ ਤਾਂ ਚਲੋ ਥੋੜ੍ਹਾ ਬਹੁਤਾ ਪੈਸਾ ਹੁੰਦਾ ਹੀ ਆ, ਅਗਲਾ ਗੱਡੀ ਗੁੱਡੀ ਕਰਕੇ ਚਲੇ ਜਾਂਦਾ। ਕਈਆਂ ਕੋਲ ਗੱਡੀ ਕਰਨ ਦਾ ਵੀ ਨਹੀਂ ਪੈਸਾ ਹੁੰਦਾ ਹੈਗਾ ਸਿਸਟਮ। ਅਤੇ ਮੈਂ ਜਦੋਂ ਆਇਆ, ਮੈਨੂੰ ਇੱਕ ਬੱਸ ਦੀ ਜਿਹੜੀ ਟਿਕਟ ਸੀਗੀ 1200 ਸੀਗੀ। ਮੈਨੂੰ ਕਹਿੰਦੇ ਸੀ ਏਅਰਪੋਰਟ ਦੇ ਬਾਹਰ ਜਾ ਕੇ ਤੁਹਾਨੂੰ ਲਾਹ ਦੂਗੀ। ਅਤੇ ਮੇਰੇ ਨਾਲ ਜਾਣ ਨੂੰ ਤਿੰਨ ਚਾਰ ਜਾਣੇ ਸੀਗੇ ਅਤੇ ਮੈਂ ਸੋਚਿਆ ਵੀ ਇੱਦਾਂ ਦਾ ਫਿਰ 5-6 ਹਜ਼ਾਰ ਰੁਪਏ ਦੇ ਤੱਕ ਗੱਡੀ ਆਪਣਾ ਖਰਚਾ ਪਹੁੰਚ ਜਾਣਾ। ਜੇ ਆਪਾਂ ਗੱਡੀ ਵੀ ਕਰਦੇ ਹਾਂ, ਉਹ 4000 ਕਹਿੰਦਾ ਸੀ। ਉਹ ਵੀ ਯਾਰ ਦੋਸਤ ਕਹਿੰਦਾ ਜਦ 4000 ਤੁਸੀਂ 3500 ਦੇ ਦਿਓ। ਅਤੇ ਉਸ ਸਮੇਂ ਨੂੰ ਮੈਂ ਦੇਖਦੇ ਹੋਏ ਮੇਰੇ ਕੋਲ ਪੈਸੇ ਹੈ ਨਹੀਂ ਸੀ। ਮੈਂ ਬਹੁਤ ਬੰਦੇ ਨੂੰ ਫੋਨ ਲਾਏ ਸੀਗੇ ਮੈਨੂੰ ਪੈਸੇ ਚਾਹੀਦੇ ਆ, ਪਰ ਕਿਸੇ ਨੇ ਆਪਣਾ ਸਾਥ ਨਹੀਂ ਦਿੱਤਾ। ਉਹ ਬਾਅਦ ਦੀਆਂ ਗੱਲਾਂ, ਸਾਥ ਦੇਣ ਵਾਲਾ ਪਰਮਾਤਮਾ, ਕੋਈ ਚੱਕਰ ਨਹੀਂ ਹੈਗਾ। ਜਦੋਂ ਵੀ ਯਾਰ ਦੋਸਤ ਤੁਹਾਡੇ ਨਾਲ ਹੁੰਦੇ ਨੇ, ਕਈ ਵਾਰੀ ਨਹੀਂ ਖੜ੍ਹਦੇ ਹੁੰਦੇ। ਇਸ ਚੀਜ਼ ਨੂੰ ਅਫਸੋਸ ਮਨਾਉਣ ਦੀ ਲੋੜ ਨਹੀਂ ਹੁੰਦੀ, ਤੁਹਾਡੇ ਚੰਗੇ ਲਈ ਹੁੰਦਾ ਹੁੰਦਾ ਜੋ ਹੁੰਦਾ। ਮਾੜੇ ਬੰਦੇ ਤੁਹਾਡੇ ਨਿਗਾਹ ਦੇ ਵਿੱਚ ਪਹਿਲਾਂ ਹੀ ਹਟ ਜਾਂਦੇ ਹੁੰਦੇ ਆ। ਅਤੇ ਜਦੋਂ ਮੈਂ ਟ੍ਰੇਨ ਦੀ ਟਿਕਟ ਪਤਾ ਕੀਤੀ, 135, 200, 250, 350 ਨੀਅਰ ਅਬਾਊਟ ਕੁਛ ਸੀਗੀਆਂ ਸਾਰੀਆਂ, ਮੈਨੂੰ ਪੱਕਾ ਯਾਦ ਨਹੀਂ ਹੈਗਾ ਹੁਣ। ਅਤੇ ਅਸੀਂ ਤਿੰਨ ਚਾਰ ਜਾਣੇ ਟ੍ਰੇਨ 'ਤੇ ਆ ਗਏ ਸੀਗੇ। ਮੇਰੀ ਸਵੇਰੇ ਤੜਕੇ 4 ਵਜੇ ਦੀ ਟ੍ਰੇਨ ਸੀਗੀ ਅਤੇ ਮੈਂ ਉੱਥੋਂ ਸਵੇਰੇ 8-9 ਵਜੇ ਤੁਰਿਆ ਸੀਗਾ। ਗੱਡੀ ਕਰਦੀ ਕਰਾਉਂਦੀ 2-2:30 ਵਜਾ ਤੇ ਉਹਨੇ ਉੱਥੇ ਪਹੁੰਚਦੇ ਨੂੰ ਦਿੱਲੀ। ਅਤੇ 2-2:30 ਵਜੇ ਅਸੀਂ ਉਤਰੇ ਤਾਂ ਉੱਥੇ ਫਿਰ 4-5 ਵਜੇ ਤੱਕ, 6 ਵਜੇ ਤੱਕ ਘੁੰਮੇ ਫਿਰੇ। ਫਿਰ ਰਾਤ ਨੂੰ ਅਸੀਂ ਜਿਹੜਾ ਸਮਾਂ ਗੁਰੂ ਘਰ ਬਿਤਾਇਆ ਦਿੱਲੀ, ਅਤੇ ਉਸ ਤੋਂ ਬਾਅਦ ਫਿਰ 12-1 ਵਜੇ ਮੈਂ ਅੰਦਰ ਚਲਿਆ ਗਿਆ ਸੀਗਾ। ਅਤੇ ਅੰਦਰ ਜਾ ਕੇ ਜਾਣ ਤੋਂ ਬਾਅਦ ਫਿਰ ਸੀਗਾ ਮੇਨ ਗੇਟ ਆ, ਟਰਮੀਨਲ ਆ ਜਿੱਥੇ ਜਾਣਾ ਆਪਾਂ ਨੇ, ਉਹਦੇ ਅੰਦਰ ਐਂਟਰੀ ਉਂਟਰੀ ਕਰਾਉਣੀ, ਪਾਸਪੋਰਟ ਦਿਖਾ ਕੇ ਅੰਦਰ ਜਾਣਾ ਆਪਾਂ ਨੇ। ਅਤੇ ਉਹ ਕਹਿੰਦੇ ਵੀ ਤੂੰ ਘੰਟਾ ਪਹਿਲਾਂ ਆਉਣਾ। ਫਿਰ ਮੈਨੂੰ ਉੱਥੇ 2:30 ਵਜੇ, 2 ਵਜੇ ਤੱਕ ਵੇਟ ਕਰਨੀ ਪਈ। 2 ਵਜੇ, 2:30 ਵਜੇ ਅਸੀਂ ਅੰਦਰ ਗਏ ਹਾਂ ਤਾਂ 2 ਘੰਟੇ ਤੁਹਾਡੇ ਵੈਸੇ ਅੰਦਰ ਲੰਘ ਜਾਂਦੇ ਆ ਜਹਾਜ਼ ਤੱਕ ਪਹੁੰਚਣ ਨੂੰ। ਅਤੇ ਤੁਸੀਂ ਜਿਹੜੇ ਹੈਗੇ ਆ ਵੀ ਟ੍ਰੇਨ ਦੀ ਜਿਹੜੀ ਟਿਕਟ ਆ, ਉਹ ਤੁਸੀਂ ਲੈ ਸਕਦੇ ਹੋ, ਤੁਹਾਨੂੰ ਬਹੁਤ ਸਸਤੀ ਮਿਲੂਗੀ ਔਰ ਵਧੀਆ ਤਰੀਕੇ ਵਾਲੀ ਮਿਲੂਗੀ। ਤੁਸੀਂ ਆਪਦਾ 5-6 ਘੰਟੇ ਜਾਂ 10 ਘੰਟੇ ਪਹਿਲਾਂ ਹੀ ਤੁਰ ਪਓ। ਕੋਈ 4000 ਰੁਪਈਆ ਗੱਡੀ ਪਿੱਛੇ ਖਰਾਬ ਕਰਨ ਦੀ ਜ਼ਰੂਰਤ ਨਹੀਂ। ਇਹ ਉਹਨਾਂ ਲਈ ਆ ਜਿਨ੍ਹਾਂ ਨੂੰ ਪੈਸੇ ਜੋੜਨੇ ਬਹੁਤ ਔਖੇ ਆ, ਪੈਸੇ ਮੰਗਣੇ ਬਹੁਤ ਔਖੇ ਆ। ਇਹਦੇ ਵਿੱਚ ਸਿਰਫ ਇਹੀ ਕੰਮ ਦੀ ਗੱਲ ਆ ਵੀ ਤੁਸੀਂ ਟ੍ਰੇਨ 'ਤੇ ਆ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ।
ਕਿਉਂਕਿ ਟ੍ਰੇਨ ਆ ਜਿਹੜੀ ਤੁਹਾਨੂੰ ਉਹ 6-7 ਘੰਟਿਆਂ ਦੇ ਵਿੱਚ ਲਾਉਂਦੀ ਆ ਉੱਥੇ। ਤੁਸੀਂ ਬੜੇ ਆਰਾਮ ਦੇ ਨਾਲ ਉੱਥੇ ਦਿੱਲੀ ਪਹੁੰਚ ਸਕਦੇ ਹੋ। ਅਤੇ ਜਿਹੜਾ ਸਟੇਸ਼ਨ ਦੇ ਕੋਲੇ ਮੈਟਰੋ ਆ, ਮੈਟਰੋ ਤੋਂ 35 ਰੁਪਏ 30 ਰੁਪਏ ਟਿਕਟ ਲੱਗਦੀ ਹੈ, ਤੁਹਾਨੂੰ ਏਅਰਪੋਰਟ ਦੇ ਅੰਦਰ ਹੀ ਲਾਹ ਦਿੰਦੀ ਜਾ ਕੇ ਉਹ। ਉੱਥੋਂ ਤੁਰ ਕੇ ਤੁਸੀਂ ਅੰਦਰ ਨੂੰ ਹੋ ਜਾਣਾ, ਬਸ ਆਲੇ ਦੁਆਲੇ ਜਿਹੜਾ ਮਾਹੌਲ ਹੁੰਦਾ ਤੁਹਾਨੂੰ ਪਤਾ ਲੱਗ ਜਾਣਾ ਦੇਖ ਦੂਖ ਕੇ ਵੀ ਸਾਰਾ, ਹਾਂ ਬਾਈ ਰਾਹ ਇੱਧਰ ਜਾਂਦਾ ਇੱਧਰ ਜਾਂਦਾ, ਮਾੜਾ ਮੋਟਾ ਪੁੱਛ ਗਿੱਛ ਕੇ ਤੁਸੀਂ ਜਾ ਸਕਦੇ ਹੋ। ਕੋਈ ਵੀ ਕੰਮ ਔਖਾ ਨਹੀਂ ਹੈਗਾ। ਮੈਨੂੰ ਪਹਿਲਾਂ ਬਹੁਤ ਔਖਾ ਲੱਗਦਾ ਸੀਗਾ ਵੀ ਮੈਂ ਕਿਹਨੂੰ ਪੁੱਛੂੰ ਉੱਥੇ ਇਕੱਲਾ, ਪਰ ਫਿਰ ਵੀ ਤਿੰਨ ਚਾਰ ਜਣੇ ਅਸੀਂ ਇਕੱਠੇ ਸੀਗੇ, ਇੱਕ ਦੂਜੇ ਦੀ ਸਹਾਇਤਾ ਦੇ ਨਾਲ ਬੰਦਾ ਪੁੱਛ ਗਿੱਛ ਕੇ ਚਲੇ ਜਾਂਦਾ। ਤੁਹਾਡਾ ਧੰਨਵਾਦ ਬਹੁਤ ਬਹੁਤ। ਹੁਣ ਨਵੀਆਂ ਵੀਡੀਓ ਜਿਹੜੀਆਂ ਮੇਰੀਆਂ ਪਈਆਂ ਨੇ ਪਹਿਲਾਂ ਵਾਲੀਆਂ, ਉਹ ਪੰਜ ਸੱਤ ਪਹਿਲਾਂ ਮੈਂ ਇਹ ਪਾਉਣੀਆਂ ਨੇ, ਫਿਰ ਜਿਹੜੀਆਂ ਹੋਰ ਮੇਰੀਆਂ ਵੀਡੀਓ ਬਣੀਆਂ ਪਈਆਂ ਨੇ ਫਿਰ ਮੈਂ ਉਹ ਪਾਊਂਗਾ। italy ਦੀ ਜਾਣਕਾਰੀ ਜੋ ਨਿੱਕੀ ਮੋਟੀ ਜਾਣਕਾਰੀ ਇੱਧਰ ਉੱਧਰੋਂ ਮਿਲਦੀ ਹੈ, ਮੈਂ ਸਾਰੀ ਸ਼ੇਅਰ ਕਰਕੇ ਤੁਹਾਨੂੰ ਦੱਸੂੰਗਾ। ਅਤੇ ਕਿਰਪਾ ਕਰਕੇ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਗਾਹਾਂ ਦੀ ਗਾਹਾਂ ਸ਼ੇਅਰ ਕਰ ਦਿਓ ਪੰਜ ਸੱਤ ਜਣਿਆਂ ਤੱਕ, ਜਿਹਨਾਂ ਤੱਕ ਵੀ ਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।